のIndia, Japan, good friend.
India, Japan, good friend.
ਅਰੀਗਾਤੋ।
イエーイ。
Okay, bye bye.
Bye bye.
バイビー。
ਸੋ ਤੁਸੀਂ ਦੇਖ ਲਿਆ ਕਿ ਇੱਥੋਂ ਦੇ ਲੋਕ ਇੰਡੀਆ ਦੇ ਲੋਕ ਨੂੰ ਬਹੁਤ ਪਿਆਰ ਕਰਦੇ ਆ। ਜਿੱਦਾਂ ਕਿ ਮੈਂ ਇਹਨਾਂ ਕੋਲੋਂ ਆਪਣਾ ਰਸਤਾ ਪੁੱਛਿਆ ਸੀ। ਜਾਪਾਨ ਦੇ ਵਿੱਚ ਜਿਹੜਾ ਇੰਟਰਨੈਟ ਆ ਉਹ ਥੋੜ੍ਹਾ ਮਹਿੰਗਾ ਆ। ਸੋ ਆਪਾਂ ਜਦੋਂ ਇੱਥੇ ਆਉਂਦੇ ਹਾਂ, ਕਿਸੇ ਨੂੰ ਵੀ ਆਪਾਂ ਪੁੱਛਦੇ ਹਾਂ, ਸਾਰੇ ਹੈਲਪ ਕਰਦੇ। ਇਹਨਾਂ ਨੂੰ ਮੈਂ ਪੁੱਛਿਆ, ਇਹਨਾਂ ਨੇ ਮੈਨੂੰ ਸਾਰਾ ਰਸਤਾ ਦੱਸਿਆ। ਸੋ ਇਹਨਾਂ ਨੇ ਮੈਨੂੰ, ਮੈਂ ਜਦੋਂ ਇਹਨਾਂ ਨਾਲ ਗੱਲ ਕੀਤੀ ਤਾਂ ਇਹ ਮੈਨੂੰ ਕਹਿਣ ਲੱਗੇ ਤੁਸੀਂ ਇੰਡੋ ਤੋਂ ਆ। ਸੋ ਇੰਡੀਆ ਨੂੰ ਇੰਡੋ ਕਹਿੰਦੇ ਇੱਥੇ ਜ਼ਿਆਦਾਤਰ। ਸੋ ਮੈਂ ਇਹਨਾਂ ਨੂੰ ਦੱਸਿਆ ਕਿ ਹਾਂ, ਮੈਂ ਇੰਡੀਆ ਤੋਂ ਆ। ਸੋ ਫਿਰ ਬਾਅਦ ਦੇ ਵਿੱਚ ਇਹਨਾਂ ਨੇ ਮੈਨੂੰ, ਇਹਨਾਂ ਨੇ ਦੇਖਿਆ ਮੈਨੂੰ ਕਿ ਤੁਸੀਂ ਵੀਡੀਓ ਬਣਾਉਂਦੇ ਵੇ, ਕੀ ਕਰਦੇ ਆ? ਮੈਂ ਕਿਹਾ ਮੈਂ ਵਲੋਗਿੰਗ ਕਰਦਾ ਪਿਆ, ਸੋ ਮੈਂ ਐਕਸਪਲੋਰ ਕਰਦਾ ਪਿਆ ਜਾਪਾਨ ਨੂੰ। ਫਿਰ ਇਹ ਕਹਿੰਦੇ ਕਿ ਸਾਡੀ ਵੀ ਵੀਡੀਓ ਬਣਾ। ਮੈਂ ਕਿਹਾ ਚਲੋ ਠੀਕ ਹੈ, ਤੁਹਾਡੀ ਵੀ ਬਣਾਉਂਦੇ ਆ। ਮੈਨੂੰ ਨਹੀਂ ਪਤਾ ਸੀ ਇਹਨਾਂ ਨੇ ਕੀ ਬੋਲਣਾ। ਸੋ ਜਦੋਂ ਮੈਂ ਇਹਨਾਂ ਨਾਲ ਕੈਮਰਾ ਕੀਤਾ, ਸੋ ਇਹਨਾਂ ਨੇ ਸਪੀਕ ਕੀਤਾ ਕਿ India Japan good friend. Japan ਦੇ ਲੋਕੀ ਵੀ ਸਟਰੀਟ ਫੂਡ ਬਹੁਤ ਖਾਂਦੇ ਆ। ਸੋ ਇੱਥੋਂ ਦਾ ਫੇਮਸ ਸਟਰੀਟ ਫੂਡ ਆ, ਉਹਦੇ ਕਰਕੇ ਸਾਰੇ ਇੱਥੇ ਇਕੱਠੇ ਹੋਏ ਆ ਖਾਣ ਦੇ ਲਈ। ਸਾਹਮਣੇ ਤੁਸੀਂ ਦੇਖ ਸਕਦੇ ਆ ਪੁਲਿਸ ਵਾਲੀ ਬੇੜੀ ਆ ਜੋ ਇਹਦੇ ਵਿੱਚ ਘੁੰਮ ਰਹੀ ਆ ਰਿਵਰ ਦੇ ਵਿੱਚ। ਸੋ ਇੱਥੋਂ ਮੈਂ ਕਿਸੇ ਤੋਂ ਪਤਾ ਕੀਤਾ ਕਿ ਇਹ ਕੀ ਕਰਦੇ ਪਏ ਆ, ਮਤਲਬ ਕੋਈ ਐਕਟੀਵਿਟੀ ਕਰ ਰਹੇ ਆ। ਉਹ ਕਹਿ ਰਹੇ ਕਿ ਸਰਚ ਕਰ ਰਹੇ ਆ ਬੋਡੀ ਦੀ, ਜੇ ਕੋਈ ਰਿਵਰ ਵਿੱਚ ਡਿੱਗਿਆ ਆ ਸੋ ਉਹਨੂੰ ਲੱਭ ਰਹੇ ਆ। ਦੇਖ ਸਕਦੇ ਹੋ ਤੁਸੀਂ ਸਾਹਮਣੇ। ਸੋ ਇਹ ਰਿਵਰ ਆ ਬਹੁਤ ਵੱਡਾ। ਸੋ ਰਿਵਰ ਦੇ ਬਿਲਕੁਲ ਉੱਪਰਲੇ ਪਾਸੇ ਆ ਸਕਾਈ ਟਰੀ, ਬਿਲਕੁਲ ਹੀ ਨਾਲ ਆ। ਰਿਵਰ ਦੀ ਇੱਕ ਸਾਈਡ ਤੇ ਸਕਾਈ ਟਰੀ ਆ, ਦੂਜੀ ਸਾਈਡ ਦੇ ਉੱਤੇ ਸੈਂਜੂਜੀ ਟੈਂਪਲ ਆ, ਜੋ ਕਿ ਜਾਪਾਨ ਦਾ ਬਹੁਤ ਫੇਮਸ ਟੈਂਪਲ ਆ। ਜਾਪਾਨ ਦੇ ਵਿੱਚ ਸਭ ਤੋਂ ਫੇਮਸ ਜਗ੍ਹਾ ਦੇ ਵਿੱਚੋਂ ਇੱਕ ਜਗ੍ਹਾ ਆ।
ਜਿੱਦਾਂ ਕਿ ਹਰ ਬੰਦਾ ਕਹੀ ਜਾਂਦਾ ਕਿ ਭਾਜੀ ਤੁਸੀਂ ਇਟਲੀ ਤੋਂ ਆ, ਆਹ ਵੀਰਾ ਵੀ ਕਹਿੰਦਾ ਕਿ ਤੁਸੀਂ ਇਟਲੀ ਤੋਂ ਆ। ਸੋ ਇਹਨੂੰ ਪੁੱਛਦੇ ਆ ਕਿ ਗੈਸ ਕਰ ਮੈਂ ਕਿੱਥੋਂ ਆ। Please guess where I am from.
You're from maybe Italy.
No.
India.
Yes.
India, yeah.
Yes.
I like India curry.
Oh, India ਕੜੀ?
Yeah.
ਕੋਈ ਨਹੀਂ, ਇਹ ਭਾਜੀ ਕਹਿੰਦਾ ਜੀ ਮੈਨੂੰ ਇੰਡੀਆ ਦੀ ਕੜੀ ਬਹੁਤ ਸਵਾਦ ਲੱਗਦੀ ਆ।
Nice.
You say Punjab.
Yes.
You say Punjab.
Punjab.
ਜ਼ਿੰਦਾਬਾਦ।
Punjab ਜ਼ਿੰਦਾਬਾਦ।
No, Punjab.
Punjab ਜ਼ਿੰਦਾਬਾਦ।
ਜ਼ਿੰਦਾਬਾਦ। Okay, bye, thank you, ਅਰੀਗਾਤੋ।
Yes, arigato.